ਅ, ਇਹ ਜੀ ਕੱਲ੍ਹ ਸਾਨੂੰ ਸ਼ਾਮ ਨੂੰ ਰਾਹੁਲ, ਜੋ ਕਿ ਛੇਹਰਟਾ ਦਾ ਰਹਿਣ ਵਾਲਾ ਵਾ, ਉਸ ਵੱਲੋਂ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਰਣਜੀਤ ਐਵਨਿਊ ਵਿਖੇ ਇੱਕ ਇਨਫੋਰਮੇਸ਼ਨ ਮਿਲੀ ਸੀ। ਰਾਹੁਲ ਨੇ ਦੱਸਿਆ ਸੀ ਕਿ ਉਸ ਦਾ ਨੇਹਾ ਨਾਮ ਦੀ ਲੜਕੀ ਦੇ ਨਾਲ ਅ, ਪਿਛਲੇ ਤਿੰਨ ਸਾਲ ਤੋਂ ਫਰੈਂਡਸ਼ਿਪ ਸੀ। ਇਸ ਲੜਕੀ ਨੂੰ ਉਹ ਮਿਲਦਾ ਜੁਲਦਾ ਵੀ ਰਹਿੰਦਾ ਸੀ। ਕਰੀਬ ਪੰਜ ਛੇ ਦਿਨ ਪਹਿਲਾਂ ਨੇਹਾ ਦਾ ਜੋ ਬ੍ਰਦਰ ਆ, ਜਿਸ ਦਾ ਨਾਮ ਰਾਜਵੀਰ ਸਿੰਘ ਆ, ਜਦੋਂ ਉਸ ਨੂੰ ਉਹਨਾਂ ਦੀ ਦੋਸਤੀ ਬਾਰੇ ਪਤਾ ਲੱਗਦਾ ਵਾ ਤਾਂ ਰਾਜਵੀਰ ਰਾਹੁਲ ਦੀ ਮਾਤਾ ਨੂੰ ਕਾਫੀ ਫੋਨ ਤੇ ਧਮਕੀਆਂ ਦਿੰਦਾ ਵਾ ਤੇ ਉਸ ਤੋਂ ਬਾਅਦ ਉਹਦੇ ਨਾਲ ਗੱਲ ਕਰਕੇ ਟਾਈਮ ਬੰਨ੍ਹਦਾ ਵਾ ਕਿ ਅਸੀਂ ਬੈਠ ਕੇ ਇਸ ਬਾਰੇ ਗੱਲਬਾਤ ਕਰੀਏ। ਕੱਲ੍ਹ ਜਦੋਂ ਰਾਹੁਲ, ਉਸਦੀ ਮਾਤਾ ਤੇ ਨਾਲ ਉਸਦੀ ਭੈਣ ਤੇ ਜੀਜਾ, ਇਹ ਸਾਰਾ ਪਰਿਵਾਰ ਸਟਾਰਬਕਸ ਵਿਖੇ ਕੌਫੀ ਪੀਣ ਲਈ ਆਇਆ ਹੋਇਆ ਸੀ, ਤਾਂ ਅ, ਰਾਜਵੀਰ ਦਾ ਇਹਨਾਂ ਨੂੰ ਫੋਨ ਆਉਂਦਾ ਵਾ ਤੇ ਜਦੋਂ ਰਾਜਵੀਰ ਇਹਨਾਂ ਦੇ ਕੋਲ ਆਉਂਦਾ ਵਾ ਤਾਂ ਰਾਜਵੀਰ ਤੁਰੰਤ ਆਪਦੇ ਡੱਬ ਚੋਂ ਪਿਸਟਲ ਕੱਢ ਕੇ ਰਾਹੁਲ ਦੇ ਅ, ਮੱਥੇ ਤੇ ਲਗਾ ਦਿੰਦਾ ਵਾ। ਬਟ ਜਦੋਂ ਉਹਨਾਂ ਦੀ ਹੱਥੋਂ ਪਾਈ ਆਪਸ 'ਚ ਹੁੰਦੀ ਆ, ਇਸ ਕਸ਼ਮਕਸ਼ ਦੇ ਵਿੱਚ ਜੋ ਵੈਪਨ ਆ ਉਹ ਥੱਲੇ ਡਿੱਗ ਪੈਂਦਾ ਵਾ ਤੇ ਜੋ ਰਾਜਵੀਰ ਆ, ਉਸ ਦੇ ਨਾਲ ਉਸ ਦਾ ਜੋ ਕਜ਼ਨ ਬ੍ਰਦਰ ਆ ਨਿਤਿਨ, ਉਹ ਵੀ ਨਾਲ ਆਇਆ ਹੋਇਆ ਸੀਗਾ ਤੇ ਮੌਕੇ ਤੇ ਵੈਪਨ ਉਸਦੇ ਹੱਥੋਂ ਡਿੱਗ ਪੈਂਦਾ ਵਾ ਤੇ ਰਾਜਵੀਰ ਤਾਂ ਮੌਕੇ ਤੋਂ ਫਰਾਰ ਹੋ ਜਾਂਦਾ ਵਾ। ਬਟ ਜੋ ਨਿਤਿਨ ਹੈ, ਉਸਦਾ ਬ੍ਰਦਰ, ਜੋ ਕਿ ਨੰਗਲੀ ਕਲੋਨੀ ਦਾ ਰਹਿਣ ਵਾਲਾ ਵਾ, ਉਹ ਤੇ ਮੌਕੇ ਤੋਂ ਵੈਪਨ ਦੋਨੇ ਪੁਲਿਸ ਵੱਲੋਂ ਕਬਜ਼ਾ ਵਿੱਚ ਲਏ ਗਏ ਨੇ। ਜਿਸ ਤੋਂ ਬਾਅਦ ਰਾਹੁਲ ਕੁਮਾਰ ਦੇ ਸਟੇਟਮੈਂਟ ਲੈ ਕੇ ਅ, ਦੋਨੋਂ ਰਾਜਵੀਰ ਸਿੰਘ, ਜੋ ਕਿ ਮੁਰਾਦਪੁਰੇ ਦਾ ਰਹਿਣ ਵਾਲਾ ਵਾ, ਤੇ ਉਸਦਾ ਕਜ਼ਨ ਬ੍ਰਦਰ ਨਿਤਿਨ, ਜੋ ਕਿ ਅ, ਨੰਗਲੀ ਦਾ ਰਹਿਣ ਵਾਲਾ ਵਾ, ਦੋਨਾਂ ਦੇ ਖਿਲਾਫ ਅਧੀਨ ਧਾਰਾ ਤਿੰਨ ਸੌ ਸੱਤ, ਪੰਜ ਸੌ ਛੇ, ਚੌਂਤੀ ਆਈਪੀਸੀ ਤੇ ਪੱਚੀ ਸਤਾਈ ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਵਾ ਤੇ ਨਿਤਿਨ ਇਹਦੇ ਵਿੱਚ ਅਰੈਸਟ ਪਈ ਹੈ।
ਸਰ, ਵੈਪਨ ਲਾਇਸੈਂਸ ਸੀ ਕਿ ਦੂਸਰਾ ਸੀ?
ਜੋ ਇਹ ਵੈਪਨ ਸੀਗਾ ਜੀ, ਇਲੀਗਲ ਵੈਪਨ ਸੀ, ਗੈਰ ਲਾਇਸੈਂਸੀ ਵੈਪਨ ਸੀਗਾ। ਇਸ ਬਾਰੇ ਕੋਈ ਵੀ ਪੁਖਤਾ ਉਹ ਆਪਣਾ ਕੋਈ ਵੀ ਲਾਇਸੈਂਸ ਪੇਸ਼ ਨਹੀਂ ਕਰ ਪਾਏ। ਜੋ ਇਹ ਵੈਪਨ ਆ ਜੀ, ਇਸ ਦੀ ਅਹ, ਜੋ ਬੈਕਵਰਡ ਲਿੰਕੇਜਸ ਆ ਉਹ ਟਰੇਸ ਕੀਤੇ ਜਾ ਰਹੇ ਨੇ ਕਿ ਇਹ ਇਲੀਗਲ ਵੈਪਨ ਕਿਸ ਵੱਲੋਂ ਇਹਨਾਂ ਨੂੰ ਸਪਲਾਈ ਕੀਤਾ ਗਿਆ ਵਾ, ਕਿ ਇਹ ਕਿਸੇ ਗੈਂਗ ਨਾਲ ਸੰਬੰਧਿਤ ਆ, ਕਿਸ ਬੰਦੇ ਵੱਲੋਂ ਕੀਤਾ ਗਿਆ, ਉਸ ਬਾਰੇ ਡੂੰਘਾਈ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਬਾਰੇ ਜਲਦੀ ਹੀ ਤੁਹਾਨੂੰ ਅਗਲੇ ਵਿਅਕਤੀਆਂ ਨੂੰ ਅਰੈਸਟ ਕਰਕੇ ਦੱਸਾਂ।
ਤਾਂ ਜਿਹੜੇ ਲੜਕੇ ਦੇ ਨਾਲ ਗੱਲਬਾਤ ਸੀ, ਲੜਕੀ ਦੀ ਰਜਾਮੰਦੀ ਜਾਂ ਲੜਕੀ ਨੇ ਕੋਈ ਕੰਪਲੇਂਟ ਕੀਤੀ ਸੀ ਉਸ ਬਾਰੇ?
ਨਹੀਂ, ਲੜਕੀ ਵੱਲੋਂ ਸਾਨੂੰ ਕਿਸੇ ਤਰੀਕੇ ਦੀ ਕੋਈ ਵੀ ਕੰਪਲੇਂਟ ਨਹੀਂ ਮੌਸੂਲ ਹੋਈ ਸੀ। ਸੋ ਅ, ਇਸ ਬਾਰੇ ਹਜੇ ਅ, ਜਦੋਂ ਲੜਕੀ ਸਾਹਮਣੇ ਆਊਗੀ ਫਿਰ ਹੀ ਕਲੀਅਰਲੀ ਦੱਸ ਸਕਦੇ।
ਸਰ, ਇਹਨਾਂ ਦੇ ਕੋਈ ਪਹਿਲਾਂ ਮਾਮਲਾ ਦਰਜ ਵਗੈਰਾ ਕੋਈ ਹੈਗਾ?
ਨਹੀਂ, ਇਸ ਤੋਂ ਪਹਿਲਾਂ ਕੋਈ ਮਾਮਲਾ ਨਹੀਂ ਦਰਜ।